ਹਾਂਜੀ ਦੋਸਤੋ, ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਜਿਹੜੇ ਇੱਕ ਮੈਂ ਲਿੰਕ ਵੀਡੀਓ ਦੇ ਥੱਲੇ ਨੀਚੇ ਪ੍ਰੋਵਾਈਡ ਕਰਵਾਇਆ, ਇਹ ਲਿੰਕ ਉੱਪਰ ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਸਿੱਧਾ ਤੁਹਾਨੂੰ ਇਹ ਇੱਕ Punjab Gk ਦੇ Mock Test ਦੇ ਉੱਪਰ ਉਹ ਲਿੰਕ ਦੇ ਥਰੂ ਤੁਸੀਂ ਪਹੁੰਚ ਸਕਦੇ ਹੋ। ਇੱਥੇ ਵੀਹ ਕੁਐਸਚਨ ਦਿੱਤੇ ਗਏ ਨੇ। ਵੀਹ ਕੁਐਸਚਨ ਦੇ ਵਿੱਚੋਂ ਤੁਸੀਂ ਵੀਹ ਦੇ ਵੀਹ ਅਟੈਂਪਟ ਕਰ ਸਕਦੇ ਹੋ। ਇਹਦੇ ਲਈ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਰਜਿਸਟਰੇਸ਼ਨ ਦੀ ਲੋੜ ਨਹੀਂ ਹੈ। ਮੈਂ ਫਿਰ ਰਿਪੀਟ ਕਰ ਦਿਆਂ, ਇਸ ਲਿੰਕ ਦੇ ਉੱਪਰ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਤੁਸੀਂ ਰਜਿਸਟਰੇਸ਼ਨ ਨਹੀਂ ਕਰਨੀ, ਕੁਝ ਨਹੀਂ ਕਰਨਾ, ਸਿਰਫ ਲਿੰਕ ਦੇ ਉੱਪਰ ਜਾ ਕੇ ਆਪਣਾ Mock Test ਦੇ ਦੇਣਾ। ਇਹ ਵੈਬਸਾਈਟ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਾਂ ਨੂੰ ਇਹ ਸੁਵਿਧਾ ਪ੍ਰੋਵਾਈਡ ਕਰਵਾਈ ਆ। ਅੱਜ ਦੀ ਵੀਡੀਓ ਦੇ ਥੱਲੇ ਜਿਹੜਾ ਲਿੰਕ ਦਿੱਤਾ ਗਿਆ, ਉਹ ਸਿਰਫ ਇੱਕ ਟਰਾਇਲ ਪੱਖੋਂ ਆ, ਵੀਹ ਕੁਐਸਚਨ ਨੇ ਉਹਦੇ ਵਿੱਚ, ਉਹ ਤੁਸੀਂ ਜ਼ਰੂਰ ਅਟੈਂਪਟ ਕਰੋ। ਜਿਹੜੀ ਆਪਾਂ Punjab Gk ਦੀ ਸੈਕੰਡ ਪਾਰਟ ਦੀ ਕਲਾਸ ਲਗਾਈ ਗਈ ਆ, ਉਹਦੇ ਵਿੱਚੋਂ ਇਹ ਕੁਐਸਚਨ ਪੁੱਟ ਕੀਤੇ ਗਏ ਨੇ, ਥੋੜੇ ਬਹੁਤ ਆਨਸਰ ਜਿਹੜੇ ਉਹ ਮੋਡੀਫਾਈ ਦੁਬਾਰਾ ਕੀਤੇ ਗਏ ਨੇ। ਤੁਹਾਨੂੰ ਮੈਂ ਫਿਰ ਵਾਰ-ਵਾਰ ਗੱਲ ਕਰ ਰਿਹਾ ਕਿ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਰਜਿਸਟਰੇਸ਼ਨ ਦੀ ਇੱਥੇ ਲੋੜ ਨਹੀਂ, ਸਿਰਫ ਤੁਸੀਂ ਆਪਣਾ ਇੱਕ ਨਾਮ ਭਰਨਾ, ਉਸ ਤੋਂ ਬਾਅਦ ਤੁਹਾਡਾ ਟੈਸਟ ਸ਼ੁਰੂ ਆ। ਨਾਮ ਵੀ ਜ਼ਰੂਰੀ ਨਹੀਂ ਕਿ ਤੁਸੀਂ ਆਪਣਾ ਰੀਅਲ ਨੇਮ ਹੀ ਭਰਨਾ, ਠੀਕ ਹੈ ਜੀ। ਅੱਗੇ ਤੋਂ ਜਿਹੜੀਆਂ ਵੀਡੀਓ ਹੋਰ ਆਉਣਗੀਆਂ, ਉਹਨਾਂ ਦੇ ਵਿੱਚ ਮੈਂ ਇਹ ਜਿਹੜੇ Mock Test ਨੇ, ਜਿਹੜੇ ਆਪਾਂ ਕੁਐਸਚਨ ਕਰਿਆ ਕਰਾਂਗੇ, ਪੰਦਰਾਂ, ਵੀਹ, ਪੰਜਾਹ, ਸੌ ਜਿੰਨੇ ਵੀ ਕਰਿਆ ਕਰਾਂਗੇ, ਉਹਦੇ ਵਿੱਚੋਂ ਜਿੰਨੇ ਹੋ ਸਕੇ ਇਹ Mock Test ਤੁਹਾਨੂੰ ਮੈਂ ਜ਼ਰੂਰ ਪ੍ਰੋਵਾਈਡ ਕਰਵਾਇਆ ਕਰਾਂਗਾ। ਇਸ Mock Test ਦਾ ਮੇਰੇ ਕੋਲ ਕੋਈ ਡਾਟਾ ਤੁਹਾਡਾ ਨਹੀਂ ਪਹੁੰਚੇਗਾ। ਜੇ ਤੁਸੀਂ ਪੰਜਾਹ ਸਟੂਡੈਂਟ ਨੇ ਵੀ Mock Test ਦਿੱਤਾ ਤਾਂ ਮੈਨੂੰ ਨਹੀਂ ਪਤਾ ਲੱਗਣਾ ਕਿ ਕਿੰਨੇ ਜਣੇ ਨੇ ਤੁਸੀਂ ਟੈਸਟ ਦਿੱਤਾ ਹੈ। ਜੇ ਤੁਸੀਂ ਕੋਈ ਵੀ ਮੈਨੂੰ ਸੁਜੈਸ਼ਨ ਦੇਣਾ ਚਾਹੁੰਦੇ ਹੋ, ਇਹਦੇ ਬਾਰੇ ਤੁਸੀਂ ਕੁਝ ਦੱਸਣਾ ਚਾਹੁੰਦੇ ਹੋ, ਤਾਂ ਤੁਸੀਂ ਉਸ ਵੀਡੀਓ ਦੇ ਨੀਚੇ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਹਾਂਜੀ, ਅਸੀਂ ਇਹ ਟੈਸਟ ਦੇ ਦਿੱਤਾ, ਸਾਡੇ ਕਿੰਨੇ ਨੰਬਰ ਆਏ ਨੇ। ਵੈਸੇ ਮੈਂ ਚਾਹੁੰਦਾ ਹਾਂ ਕਿ ਤੁਸੀਂ ਇਸ ਵੀਡੀਓ ਦੇ ਨੀਚੇ ਆਪਣਾ ਕਮੈਂਟ, ਆਪਣੀ ਰਾਏ ਜ਼ਰੂਰ ਦਿਓ, ਤਾਂ ਕਿ ਮੈਨੂੰ ਪਤਾ ਲੱਗ ਸਕੇ ਕਿ ਕਿੰਨੇ ਵਿਦਿਆਰਥੀ ਜਿਹੜੇ ਉਹ ਇਹ Mock Test ਦਿੰਦੇ ਨੇ, ਇਹ ਤੁਹਾਡੇ ਲਈ ਲਾਹੇਵੰਦ ਹੈਗਾ ਜਾਂ ਨਹੀਂ ਹੈਗਾ। ਧੰਨਵਾਦ ਜੀ।